86 ਸਾਲ ਦੇ ਬਜ਼ੁਰਗ ਦੀ ਬਹਾਦਰੀ, ਦੁਕਾਨ ਦੇ ਗੱਲੇ ਦੇ ਵਿੱਚੋਂ ਚੋਰੀ ਕਰਦੇ ਚੋਰ ਨੂੰ ਰੰਗੇ ਹੱਥੀਂ ਕੀਤਾ ਕਾਬੂ। ਸੀਨੀਅਰ ਸਿਟੀਜ਼ਨ ਬਜ਼ੁਰਗ ਨੇ ਚੋਰ ਦੇ ਡੰਡਿਆਂ ਨਾਲ ਚਾੜਿਆ ਕੁਟਾਪਾ, ਮੌਕੇ ਤੇ ਪਹੁੰਚੀ ਪੁਲਿਸ ਤੇ ਲੈ ਲਿਆ ਹਿਰਾਸਤ ਦੇ ਵਿੱਚ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ।
ਅਰਜੁਨ ਹੈਗਾ ਜੀ।
ਕੀ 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 ਹੋਇਆ?
ਅਰਜੁਨ ਨਾਮ ਹੈ, ਕੁਛ ਨਹੀਂ ਜੀ, 10 ਬਿਸਕਟ ਲੈਣਾ ਤੇ ਨਾ ਕੋਲ ਇਹ ਕਿ ਮੈਂ ਚੋਰੀ ਕਰੀ, ਇਹਦੇ ਗੱਲੇ 'ਚ ਕੁਛ ਆਇਆ ਹੀ ਨਹੀਂ, ਕੀ ਮੈਂ ਚੋਰੀ ਕਰਾਂਗਾ ਜੀ? ਗਰੀਬ ਮੈਂ ਤੇਰੇ ਨਾਲ ਆ ਗਿਆ ਜੀ, ਤੋਂ 25 ਗਜ ਦਾ ਰਹਿਣ ਵਾਲਾ ਹੈਗਾ ਜੀ।
ਕਿੱਥੋਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ 10 ਰੁਪਏ ਚੋਰੀ ਨਹੀਂ ਕੀਤੇ।
ਤੂੰ ਨਸ਼ਾ ਕੀਤਾ ਹੈਗਾ?
ਨਾ ਨਾ ਸਾਹਿਬ, ਵੀਰ ਵੀਰ ਪੀਤੀ ਹੈ, ਇਹ ਐਵੇਂ ਪੈ ਗਿਆ ਕੀ ਕਹਿੰਦੇ, ਮੈਂ ਪੁਲਿਸ ਨੇ ਮਾਰਿਆ ਬਹੁਤ ਹੈਗਾ ਜੀ। ਆ ਆ ਇਹ ਸਾਰਿਆਂ ਨੇ ਮਾਰਿਆ ਹੈਗਾ।
ਕਿੰਨਾ ਨੇ ਮਾਰਿਆ? ਤੂੰ ਚੋਰੀ ਕੀਤੀ ਹੋਊਗੀ ਤਾਂ ਹੀ ਮਾਰਿਆ।
ਨਹੀਂ ਨਹੀਂ, ਉਹ ਬਿਨ ਫਾਲਤੂ ਹੀ ਮਾਰੀ ਜਾਂਦੇ ਜੀ। ਕੋਈ ਚੋਰੀ ਕਰਦੇ ਤਾਂ ਮੇਰੇ ਜੇਬ 'ਚ ਪੈਸੇ ਪੂਏ ਨਿਕਲਦੇ, ਮੇਰੇ ਜੇਬ 'ਚ ਕੁਛ ਵੀ ਨਹੀਂ ਨਿਕਲਿਆ ਹੈਗਾ। ਦੱਸੋ ਜੀ, ਆ ਦੇਖੋ ਜੀ, ਆ ਦੇਖੋ, ਤੁਸੀਂ ਵੀ ਦੇਖੋ, ਆ ਦੇਖੋ ਜੀ, ਆ 20 ਰੁਪਏ, ਆ 10 ਰੁਪਏ ਲੈਟਰ ਹੈ, ਆ ਲੈਟਰ ਆ ਕੇ ਕੋਈ ਚੋਰੀ ਹੈ ਉਹਨਾਂ ਨਾਂ ਤੇ ਲਾਈ ਜਾਂਦੇ ਮੈਨੂੰ। ਦੱਸੋ ਜੀ, ਹੁਣ ਮੈਂ ਆਪ ਦਾ ਕਾਗਜ਼ ਪੱਤਰ ਮੈਂ ਸਾਰੇ ਮੇਰੇ ਕੋਲ ਪਏ ਹੈਗੇ ਜੀ ਕਾਗਜ਼ ਪੱਤਰ।
ਮੋਟਰਸਾਈਕਲ ਤੇਰਾ ਆਪਦਾ ਹੈਗਾ ਇਹ? ਕੰਮ ਕੀ ਕਰਦਾ ਤੂੰ?
ਮੈਂ ਫਰਨੈਲ ਦਾ ਕੰਮ ਕਰਦਾ।
ਫਰਨੈਲ ਦਾ?
ਹਾਂ, ਸਾਰਾ ਕੁਝ।
ਫਿਰ ਅੱਜ ਬੀਅਰ ਕਿਉਂ ਪੀਤੀ ਹੈ ਤੂੰ, ਦਾਰੂ ਕਿਉਂ ਪੀਤੀ ਹੈ?
ਉਹਦਾ ਪਾਰਟੀ ਸੀ ਕਰੇ ਜੀ, ਤਾਂ ਕਰਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ।
ਕਿਉਂ ਚੋਰੀ ਕਰਦਾ ਸੀ?
ਤੇ ਨਹੀਂ, ਚੋਰੀ ਬਾਰੇ ਨਹੀਂ ਕੀਤੀ ਵੀਰ ਜੀ।
ਛੱਡ ਦੇ, ਛੱਡ ਦੇ। ਉਹ ਕਹਿੰਦੇ ਚੋਰੀ ਕਰਦਾ ਸੀ।
ਮੈਂ ਚੋਰੀ।
ਮੇਰਾ ਨਾਂ ਗਰਧਾਰੀ ਲਾਲ।
ਕੀ ਗੱਲ ਹੋਈ ਆ ਬਜ਼ੁਰਗੋ?
ਇਹ ਮੇਰੇ ਕੋਲ ਬਿਸਕੁਟ ਲੈਣ ਆਇਆ ਜੀ ਤੇ ਮੈਂ ਇਹਨੂੰ ਬਿਸਕੁਟ ਕੱਢ ਕੇ ਦੇਤੇ।
ਹਾਂ। ਛੱਡ ਦੇ, ਕੋਈ ਗੱਲ ਨੀ। ਅੱਛਾ।
ਇਹਨੇ ਨਸ਼ੇ ਦੀ ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ।
ਹਾਂ। ਹਾਂ।
ਪਰ ਮੈਂ ਇਹਨੂੰ ਪਹਿਲਾਂ ਕਹਤਾ, ਮਹਾ ਬੀੜੀ ਬਾਰੇ ਬਾਹਰ ਸਿੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਓ।
ਅੱਛਾ।
ਇਹ ਕਹਿੰਦਾ ਤੂੰ ਬੀੜੀ ਕਹਿੰਦਾ ਇਹਨੂੰ, ਮੇਰੇ ਤਾਂ ਗੋਲਡ ਫਲੈਕ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਧਮਕਾ ਕਰਨ ਲੱਗ ਗਿਆ ਮੇਰੇ ਨਾਲ।
ਹਾਂ। ਤੁਹਾਨੂੰ ਸੁਣਾਉਂਦਾ ਸੀ?
ਹਾਂਜੀ, ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਅੱਛਾ। ਹਾਂ। ਅੱਛਾ।
ਤੇ
ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਆ ਜੀ ਮੈਂ ਮਿਲਕਬਾਰ ਹੈ।
ਮਿਲਕਵਾਲ।
ਹਾਂਜੀ।
ਕਿੱਥੇ ਜੀ ਇਹ ਦੁਕਾਨ? ਹਾਂ ਜੀ, ਪਿੱਛੇ ਹੀ ਹੈਗੀ ਹੈ।
ਹਾਂ, ਨਾਲ ਲੱਗੀ।
ਅੱਛਾ, ਦੁਕਾਨ। ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ 86 ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ?
ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਹਾਂ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨਾਂ ਕੋਲ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ।
ਹਾਂ।
ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੀ ਹੱਥੀਂ ਫੜ ਲਿਆ।
ਕੀ ਚੋਰੀ ਕਰਦਾ ਸੀ?
ਹੈ ਗੱਲੇ ਚੋਂ।
ਗੱਲੇ ਚੋਂ?
ਹਾਂ, ਗੱਲੇ ਚੋਰੀ ਕਰਦਾ ਸੀ।
ਕੀ ਦੁਕਾਨ ਤੇ ਇਕੱਲੇ ਹੀ ਸੀਗੇ?
ਹਾਂਜੀ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਹਾਂ, ਗੱਲੇ 'ਚ ਹੀ ਹੁੰਦੇ ਜੀ ਪੈਸੇ।
ਗੱਲੇ ਸੀ
ਗੱਲਾਂ ਸੀ, ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਮੈਂ ਇਕੱਲਾ ਸੀ ਜੀ।
ਫਿਰ ਲੋਕਾਂ ਨੂੰ ਬੁਲਾਇਆ ਤੁਸੀਂ?
ਹਾਂਜੀ।
ਲੋਕਾਂ ਨੂੰ ਬੁਲਾਇਆ?
ਕਿਸੇ ਨੂੰ ਨਹੀਂ ਬੁਲਾਇਆ ਜੀ, ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਣ, ਮੈਂ ਫੜ ਕੇ ਤੋਂ।
ਕੱਲੇ ਫਿਰ ਇਹਦੀ ਬਣਾਈ ਫਿਰ ਰੇਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕਾਹਦੇ ਨਾਲ? ਕੀ ਕਹਿਣਾ ਚਾਹੋਗੇ, ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਝ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ, ਸੰਘਾ ਜਾਂਦੇ ਤੁਹਾਨੂੰ।
ਹਾਂਜੀ। ਹਾਂ।
ਕੀ ਸੰਘਾ ਰਹੇ ਸੀ?
ਇਹ ਕੁਛ ਵੀ ਨਹੀਂ, ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨੇ ਇਹ ਜਾਂਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਨਗਰਧਾਰੀ ਲਾਲ ਹਾਂ ਜੀ।
ਬਿਲਕੁਲ।
ਹਾਂ ਹਾਂ, ਵੇਰਕਾ ਆ ਦਿਖਾਈਓ, ਸੋਟੀ ਦਿਖਾਈਓ।
ਸੁਪਰ ਸੀਨੀਅਰ ਸਿਟੀਜ਼ਨ ਆ, ਡਾਂਗ ਆ ਬਾਪੂ ਕੋਲੇ, 75 ਸਾਲ ਦੀ ਉਮਰ ਆ, ਆ ਸੋਟੀ ਆ, ਇਹਦੇ ਨਾਲ ਕਾਬੂ ਕੀਤਾ ਇਹ ਤਾਂ।
ਨਹੀਂ ਨਹੀਂ ਨਹੀਂ।